ਜੇਕਰ ਤੁਹਾਨੂੰ ਵੀ ਲੱਗ ਰਿਹਾ ਹੈ ਕਿ ਤੁਹਾਨੂੰ ਬਵਾਸੀਰ ਹੈ, ਤਾਂ ਇੱਕ ਖਾਸ ਵੀਡੀਓ ਤੁਹਾਡੇ ਲਈ ਹੈ। ਬਵਾਸੀਰ ਇੱਕ ਆਮ ਬਿਮਾਰੀ ਹੋ ਚੁੱਕੀ ਹੈ। ਬਵਾਸੀਰ ਦੇ ਨਾਲ ਹੋਰ ਵੀ ਕਈ ਬਿਮਾਰੀਆਂ ਜੁੜੀਆਂ ਹੁੰਦੀਆਂ ਨੇ, ਜਿਵੇਂ ਕਿ ਪੇਟ ਬਿਲਕੁਲ ਸਾਫ਼ ਨਹੀਂ ਹੁੰਦਾ, ਕਬਜ਼ ਰਹਿੰਦੀ ਹੈ, ਬਲੀਡਿੰਗ ਹੁੰਦੀ ਹੈ। ਤਾਂ ਕੀ ਇਹ ਸੱਚਮੁੱਚ ਬਵਾਸੀਰ ਹੈ ਜਾਂ ਫਿਰ ਕੋਈ ਹੋਰ ਇਹ ਬਿਮਾਰੀ ਹੈਗੀ ਹੈ? ਅਗਰ ਇਹ ਬਵਾਸੀਰ ਹੋ ਜਾਂਦੀ ਹੈ ਤਾਂ ਇਸ ਦਾ ਘਰੇਲੂ ਇਲਾ- ਇਲਾਜ ਜਿਹੜਾ ਕਿ ਕਿਵੇਂ ਕੀਤਾ ਜਾਂਦਾ ਹੈਗਾ, ਤੇ ਇਸ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ। ਜੇਕਰ ਤੁਹਾਨੂੰ ਬਵਾਸੀਰ ਹੁੰਦੀ ਹੈ, ਡਾਕਟਰ ਦੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਤਾਂ ਬਵਾਸੀਰ ਦੇ ਨਾਲ ਇਹ ਹੋਰ ਕਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਜੋ ਕਿ ਬਵਾਸੀਰ ਵਰਗੀਆਂ ਹੀ ਲੱਗਦੀਆਂ ਨੇ ਜਾਂ ਫਿਰ ਕੋਈ ਹੋਰ ਬਿਮਾਰੀ ਹੋ ਸਕਦੀ ਹੈ? ਆਓ ਜਾਣਦੇ ਹਾਂ ਇਸ ਖਾਸ ਵੀਡੀਓ ਦੇ ਵਿੱਚ। ਜ਼ਿਆਦਾਤਰ ਲੋਕ ਜੇਕਰ ਉਹਨਾਂ ਨੂੰ ਹਲਕਾ ਦਰਦ ਹੁੰਦਾ ਹੈ, ਜਲਨ ਹੁੰਦੀ ਹੈ ਜਾਂ ਫਿਰ ਖੂਨ ਵਗਣਾ ਇਹ ਮਹਿਸੂਸ ਹੁੰਦਾ ਹੈ, ਤਾਂ ਉਹ ਤੁਰੰਤ ਮੰਨ ਲੈਂਦੇ ਨੇ ਕਿ ਉਹਨਾਂ ਨੂੰ ਬਵਾਸੀਰ ਹੈ। ਹਾਲਾਂਕਿ ਸੱਚਾਈ ਇਹ ਹੈ ਕਿ ਹਰ ਦਰਦ ਜਾਂ ਫਿਰ ਖੂਨ ਵਗਣਾ ਬਵਾਸੀਰ ਦੀ ਨਿਸ਼ਾਨੀ ਨਹੀਂ ਹੁੰਦੀ। ਬਹੁਤ ਸਾਰੇ ਮਾਮਲੇ ਦੇ ਵਿੱਚ ਅ, ਜੋ ਕਿ ਫਿਸ਼ਰ ਅਤੇ ਫਿਸਟੂਲਾ ਵੀ ਬਹੁਤ ਅ, ਜੋ ਕਿ ਅਸਮਾਨ ਲੱਛਣ ਦਿਖਾਈ ਦਿੰਦੇ ਨੇ। ਗਲਤ ਇਲਾਜ ਨਾ ਸਿਰਫ ਇਲਾਜ ਦੇ ਵਿੱਚ ਦੇਰੀ ਕਰਦਾ ਹੈ, ਬਲਕਿ ਸਿਹਤ ਨੂੰ ਵੀ ਵਿਗਾੜਦਾ ਹੈ। ਅੱਜ ਵੀ ਲੋਕਾਂ ਨੂੰ ਗੁੱਦਾ ਰੋਗਾਂ ਬਾਰੇ ਜਨਤਕ ਜਾਗਰੂਕਤਾ ਘੱਟ ਹੁੰਦੀ ਹੈ ਤੇ ਜ਼ਿਆਦਾਤਰ ਲੋਕ ਜੇਕਰ ਉਹਨਾਂ ਨੂੰ ਹਲਕਾ ਦਰਦ ਹੁੰਦਾ ਹੈ, ਜਲਨ ਜਾਂ ਫਿਰ ਖੂਨ ਵਗਣਾ ਮਹਿਸੂਸ ਹੁੰਦਾ ਹੈ, ਤਾਂ ਉਹ ਤੁਰੰਤ ਮੰਨ ਲੈਂਦੇ ਨੇ ਕਿ ਉਹਨਾਂ ਨੂੰ ਬਵਾਸੀਰ ਹੈ। ਹਾਲਾਂਕਿ ਇਹ ਬਵਾਸੀਰ ਵਰਗੀ ਬਿਮਾਰੀ ਕੋਈ ਵੀ ਕਿਸੇ ਆਮ ਵਿਅਕਤੀ ਦੇ ਨਾਲ, ਆਪਣੇ ਘਰਦਿਆਂ ਦੇ ਨਾਲ ਵੀ ਸ਼ੇਅਰ ਨਹੀਂ ਕਰਦਾ, ਥੋੜੇ ਸੰਕੋਚ ਕਰਦਾ, ਪਰ ਇਸ ਦੇ ਵਿੱਚ ਸੰਕੋਚ ਵਾਲੀ ਕੋਈ ਗੱਲ ਨਹੀਂ ਹੁੰਦੀ ਹੈ। ਡਾਕਟਰ ਦੇ ਨਾਲ ਜ਼- ਜ਼ਰੂਰ ਸੰਪਰਕ ਕਰਿਆ ਕਰੋ। ਪਰ ਹਾਲਾਂਕਿ ਗੱਲ ਇਹ ਹੈਗੀ ਹੈ ਵੀ ਜਦੋਂ ਵੀ ਦਰਦ ਹੁੰਦਾ ਹੈ ਤਾਂ ਬਵਾਸੀਰ ਨਹੀਂ ਹੁੰਦਾ, ਹੋਰ ਵੀ ਬਿਮਾਰੀਆਂ ਹੋ ਸਕਦੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਬਵਾਸੀਰ ਦੀ ਨਿਸ਼ਾਨੀ ਇਕੱਲਾ ਖੂਨ ਵਗਣਾ ਹੀ ਨਹੀਂ ਹੁੰਦਾ ਹੈ। ਹਾਲਾਂਕਿ ਸੱਚਾਈ ਇਹ ਹੈ ਕਿ ਹਰ ਦਰਦ ਜਾਂ ਫਿਰ ਖੂਨ ਵਗਣਾ ਬਵਾਸੀਰ ਦੀ ਨਿਸ਼ਾਨੀ ਨਹੀਂ ਹੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਗਲਤ ਇਲਾਜ ਤੁਹਾਡੀ ਸਿਹਤ ਵਿਗਾੜ ਸਕਦਾ ਹੈ। ਤਾਂ ਬਵਾਸੀਰ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਆਮ ਹੈ, ਪਰ ਸਭ ਤੋਂ ਵੱਧ ਗਲਤ ਸਮਝਿਆ ਜਾਂਦਾ ਹੈਗਾ। ਮਾਹਿਰਾਂ ਦੇ ਅਨੁਸਾਰ ਬਵਾਸੀਰ ਗੁੱਦਾ ਦੇ ਵਿੱਚ ਨਾੜਿਆਂ ਦੀ ਸੋਜ ਕਾਰਨ ਹੁੰਦੀ ਹੈ। ਇਸ ਦੇ ਨਾਲ ਅੰਤੜੀਆਂ ਦੀ ਗਤੀ ਦੌਰਾਨ ਖੂਨ ਵਹਿਣਾ, ਬੈਠਣ ਵੇਲੇ ਦਬਾਅ ਅਤੇ ਬੇਆਰਾਮੀ ਹੋ ਸਕਦੀ ਹੈ। ਲੋਕ ਹਰ ਦਰਦ ਨੂੰ ਬਵਾਸੀਰ ਸਮਝ ਲੈਂਦੇ ਨੇ, ਹਾਲਾਂਕਿ ਇਹ ਹਮੇਸ਼ਾ ਕਾਰਨ ਨਹੀਂ ਹੁੰਦਾ। ਫਿਰ ਆਉਂਦਾ ਹੈ ਅ, ਫਿਸ਼ਰ। ਜੀ ਹਾਂ, ਛੋਟੀਆਂ ਤਰੇੜਾਂ, ਪਰ ਸਭ ਤੋਂ ਵੱਧ ਦਰਦਨਾਕ ਇੱਕ ਫਿਸ਼ਰ ਗੁੱਦਾ ਦੀ ਸਕਿਨ ਦੇ ਵਿੱਚ ਇੱਕ ਛੋਟਾ ਜਿਹਾ ਟੀਅਰ ਹੁੰਦਾ ਹੈ। ਇਹ ਟੀਅਰ ਬਾਉਲ ਮੂਵਮੈਂਟ ਦੇ ਦੌਰਾਨ ਤੇਜ਼ ਜਲਣ ਵਰਗਾ ਮਹਿਸੂਸ ਹੁੰਦਾ ਹੈ ਤੇ ਸਭ ਤੋਂ ਵੱਡਾ ਫਰਕ ਇਹ ਹੈ ਕਿ ਬਵਾਸੀਰ ਦਾ ਦਰਦ ਹਲਕਾ ਅਤੇ ਲਗਾਤਾਰ ਹੁੰਦਾ ਹੈ ਤੇ ਫਿਸ਼ਰ ਦਾ ਦਰਦ ਅਚਾਨਕ ਅਤੇ ਗੰਭੀਰ ਹੁੰਦਾ ਹੈ ਅਤੇ ਲੰਬੇ ਸਮੇਂ ਤੱਕ ਰਹਿੰਦਾ ਹੈ। ਇਸੇ ਕਰਕੇ ਬਹੁਤ ਸਾਰੇ ਲੋਕ ਇਸ ਨੂੰ ਬਵਾਸੀਰ ਸਮਝ ਲੈਂਦੇ ਨੇ ਅਤੇ ਗਲਤ ਇਲਾਜ ਸ਼ੁਰੂ ਕਰ ਦਿੰਦੇ ਨੇ। ਫਿਰ ਆਉਂਦਾ ਹੈਗਾ ਫਿਸਟੂਲਾ। ਸਭ ਤੋਂ ਗੰਭੀਰ ਅਤੇ ਗੁੰਝਲਦਾਰ ਸਮੱਸਿਆ ਹੈ ਫਿਸਟੂਲਾ। ਗੁੱਦਾ ਦੇ ਅੰਦਰ ਤੋਂ ਬਾਹਰ ਤੱਕ ਇੱਕ ਸੁਰੰਗ ਵਰਗਾ ਰਸਤਾ ਹੁੰਦਾ ਹੈ। ਇਸ ਦੇ ਨਾਲ ਵਾਰ-ਵਾਰ ਇਨਫੈਕਸ਼ਨ ਹੋ ਜਾਂਦੀ ਹੈ। ਜੇਕਰ ਲੱਛਣਾਂ ਦੀ ਗੱਲ ਕੀਤੀ ਜਾਵੇ, ਜਿਵੇਂ ਕਿ ਪਸ ਡਿਸਚਾਰਜ, ਬਦਬੂ, ਸੋਜ, ਲਗਾਤਾਰ ਨਮੀ, ਤਾਂ ਕਈ ਵਾਰ ਇਲਾਜ ਸਿਰਫ ਸਰਜਰੀ ਦੁਆਰਾ ਸੰਭਵ ਹੁੰਦਾ ਹੈ। ਸਭ ਤੋਂ ਵੱਡੀ ਗਲਤੀ ਇਹ ਹੁੰਦੀ ਹੈ ਕਿ ਬਿਨਾਂ ਜਾਂਚ ਦੇ ਇਲਾਜ ਸ਼ੁਰੂ ਕਰਨਾ। ਲੋਕ ਅਕਸਰ ਸ਼ਰਮ ਜਾਂ ਫਿਰ ਝਿਜਕ ਦੇ ਕਾਰਨ ਡਾਕਟਰ ਨੂੰ ਮਿਲਣ ਤੋਂ ਬਚਦੇ ਨੇ। ਘਰੇਲੂ ਉਪਚਾਰਾਂ ਜਾਂ ਫਿਰ ਕਰੀਮਾਂ ਦੀ ਵਰਤੋਂ ਸਥਿਤੀ ਨੂੰ ਵਿਗਾੜ ਸਕਦੀ ਹੈ। ਫਿਰ ਧਿਆਨ ਰੱਖਣ ਵਾਲੀਆਂ ਕਿਹੜੀਆਂ ਗੱਲਾਂ ਨੇ, ਉਹ ਵੀ ਤੁਸੀਂ ਸੁਣ ਲਓ। ਜੇਕਰ ਬਵਾਸੀਰ ਹੁੰਦੀ ਹੈ ਤਾਂ ਇਸ ਦੇ ਜਿਵੇਂ ਕਿ ਹੁੰਦੇ ਨੇ ਦਰਦ ਹੁੰਦਾ, ਹਲਕਾ ਦਰਦ ਹੁੰਦਾ ਹੈ ਤੇ ਖੂਨ ਵਗਣਾ। ਫਿਰ ਆਉਂਦਾ ਹੈ ਫਿਸ਼ਰ। ਜੀ ਹਾਂ, ਬਾਉਲ ਮੂਵਮੈਂਟ ਤੋਂ ਬਾਅਦ ਤਿੱਖਾ ਦਰਦ ਮਹਿਸੂਸ ਹੁੰਦਾ ਹੈ। ਫਿਰ ਫਿਸਟੂਲਾ, ਛੇਕ ਤੋਂ ਪਸ ਅਤੇ ਲਗਾਤਾਰ ਇਨਫੈਕਸ਼ਨ। ਸਮੇਂ ਸਿਰ ਇਹਦਾ ਨਿਦਾਨ ਅਤੇ ਸਹੀ ਇਲਾਜ ਮਰੀਜ਼ ਨੂੰ ਪੂਰੀ ਤਰ੍ਹਾਂ ਜਲਦੀ ਠੀਕ ਕਰ ਸਕਦਾ ਹੈ। ਇਸ ਲਈ ਜੇਕਰ ਲੱਛਣ ਦਿਖਾਈ ਦਿੰਦੇ ਨੇ ਤਾਂ ਤੁਰੰਤ ਡਾਕਟਰ ਨੂੰ ਮਿਲਣ ਦੇ ਵਿੱਚ ਬਿਲਕੁਲ ਵੀ ਦੇਰੀ ਨਾ ਕਰੋ। ਤੁਰੰਤ ਡਾਕਟਰ ਨੂੰ ਦਿਖਾਓ ਤਾਂ ਕਿ ਆਪਣਾ ਇਲਾਜ ਸਹੀ ਤਰੀਕੇ ਨਾਲ ਤੁਸੀਂ ਕਰਵਾ ਸਕੋ।